ये बढ़िया पालक दिए आंटी आपको। चलो।
ਤੁਹਾਡੀ ਵੀਡੀਓ ਬਣਾ ਦੇਣੀ ਆ ਮੈਂ।
बथुआ है, लो देखो।
ਇੱਥੇ ਮਾਸੀ ਨੇ ਵੀ ਅੱਜ ਸਾਗ ਧਰਨਾ ਹੈ, ਮੰਮੀ ਨੇ ਵੀ ਸਾਗ ਧਰਨਾ ਹੈ।
एक 20 दो 30 का है, 20 का दो है, 30 का दो है। पालक का रेट ये भी है
ਬਾਥੂ ਵੀ ਲੈ ਲਿਆ,
एक कितने का है?
15 दे दिए, 10 का नहीं दी, 13 रुपये गुच्छी पड़ा है आपको।
ਮੂਲੀਆਂ।
चल एक पाए का धनिया दे देते हैं, 15 दे दो इनको, थोड़ा धनिया भी दे दो।
50।
50
ये 85 हो गया, हो गया।
15 बाकी का हो गया आंटी,
ਮੰਮੀ pakode ਵੀ ਬਣਾਣੇ ਆ।
और दो थोड़ा सा धनिया। नहीं, साग में डालना है।
दे दिया दे दिए, कहना नहीं पड़ेगा आपको।
साग
मैंने तो 80 नहीं पूरा कर देते आपको। 5 चार पत्ता और ले लो, 80 रुपया दे देना पूरे साल को।
ये तो 85 हो गया।
चार और दे देते हैं थोड़ी सी चार पत्ता,
ਨਾਨੀ ਕੀ ਕਰਨ ਦੀ ਹੈ?
थोड़ी सी नहीं, मैं लूंगी, वो दे दो 10 रुपये।
वो नहीं ना आएगा।
ना रहने दो। अदरक कैसे लगाया?
अगर 40 का
ਲੋ ਜੀ, ਹੁਣ ਦੋਨੀ ਭੈਣਾਂ ਲੱਗੀਆਂ ਨੇ ਸਾਗ ਸਾਫ਼ ਕਰਨ। ਇਹ ਮਾਸੀ ਹੁਣਾਂ ਦਾ ਸਾਗ ਆ।
हाँ
ਮਾਸੀ ਕਹਿੰਦੇ ਇੱਥੋਂ ਹੀ ਸਾਫ਼ ਕਰਕੇ ਲੈ ਜਾਨੀ ਆ।
हाँ हाँ, ਆ ਜਾਇਓ ਤੁਸੀਂ ਵੀ ਖਾ ਲਿਓ।
ਠੀਕ ਹੈ ਮਾਸੀ। ਲੈ ਮਾਸੀ, ਦੋ ਵਾਰੀ ਸਾਗ ਕਿਵੇਂ ਖਾਵਾਂਗੇ? ਉਧਰੋਂ ਮੰਮੀ ਨੇ ਬਣਾਉਣਾ।
ਨਹੀਂ ਨਹੀਂ, ਇਹਨਾਂ ਨੂੰ ਕਹਿੰਦੀ ਆ ਬਲੋਕ ਵਾਲਿਆਂ ਨੂੰ। ਚੱਲ ਸਾਗ ਨੂੰ ਲਾਉਂਦੇ ਆ ਤੜਕਾ।
ਤੜਕਾ ਐਵੇਂ ਲੱਗ ਜਾਏਗਾ, ਪਹਿਲਾਂ ਸਾਫ਼ ਕਰੋ ਫਿਰ ਧੋਵੋ।
ਨਹੀਂ, ਇਹ ਤੜਕਾ ਹੀ ਆ, ਤਾੜ ਫਾੜ ਤੇ ਪਹਿਲਾਂ।
ਇਸ ਤਰ੍ਹਾਂ
ਮਾਸੀ ਸਿੱਧਾ ਹੀ ਐਂ ਜਾ ਕੇ ਕੱਟ ਵੱਢ ਦੇਈ, ਧੋਈ ਨਾ।
ਤੂੰ ਵੇਖ ਤਾਂ ਸਹੀ ਨਜ਼ਾਰੇ, ਤੂੰ ਵੇਖ ਤਮਾਸ਼ਾ।
ਉਧਰ ਹਟਣਾ ਚਲਾ।
ਕੁਰਸੀ ਲੈ ਨਾ, ਕੁਰਸੀ ਲੈ।
ਇਹ ਮੈਂ ਕੀ ਕਰਦੀ ਨਹੀਂ ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਨਾ ਇਹਨਾਂ ਨੇ ਵੀ ਉਹਦੀ ਮਮਤਾ ਦੀ ਦਰਾਣੀ ਬਣਾਉਂਦੀ ਹੈ, ਜਿਵੇਂ ਸਾਗ ਕੱਟਦੀ ਆ, ਥਾੜ ਪਾੜ ਉਤਰੇ ਚਕਲੇ ਐ ਐ ਕਰਕੇ ਕੱਟ
ਹਾਂ ਹਾਂ,
ਹਾਂ, ਅਸੀਂ ਤੇ ਹੁਣ ਉੱਤਰ ਹੀ ਕੱਟਨੇ ਆ। ਉਹ ਮੈਨੂੰ ਮੇਰੇ ਕੋਲ ਸਾਗ ਤੇ ਮੈਂ
ਤੇ ਮੈਂ ਵੀ ਉਵੇਂ ਹੀ ਕੱਟਣੀ ਆ, ਮੈਂ ਤੇ
ਉੱਥੇ ਰੱਖ
ਲੱਭਦੀ ਫਿਰਾਂ।
ਸੈਲਫ ਤੇ ਰੱਖ ਕੇ ਐ ਕਰਕੇ।
ਲੈਣੀ ਆ ਧੋ ਕੇ ਕਿਚਨ ਰਸੋਈ 'ਚ।
ਨਹੀਂ, ਮੈਂ ਦਾਤ ਲੱਭਦੀ ਫਿਰਾਂ, ਕਹਿੰਦੀ ਆਂਟੀ ਜੀ ਤੁਸੀਂ ਕੀ ਕਰਨ ਦੇ ਜੇ?
ਨਹੀਂ ਨਹੀਂ, ਰਸੋਈ 'ਚ ਖਲੋ ਕੇ
ਹਾਂ,
ਆਹੋ, ਤਾੜ ਫਾੜ ਕਰ।
ਸਾਰਾ ਕੁਛ ਕਰਕੇ ਚੱਲ।
ਨਹੀਂ, ਮਸ਼ੀਨ ਜਿਹੜੀ ਮਸ਼ੀਨ ਵਾਲੀ ਹੈ ਨਾ, ਮਸ਼ੀਨ ਉਹਦੇ ਨਾਲ ਬਰੀਕ ਕੱਟਿਆ ਜਾਂਦਾ ਪਰ ਉਹ ਗਲਦਾ ਜਲਦੀ ਹੈ।
ਤਾੜ ਫੜ। ਪਰ ਨਾ ਮੰਮੀ ਦਾਤ ਦੇ ਨਾਲ ਇੰਨਾ ਵਧੀਆ ਸਾਗ ਕੱਟ ਲੈਂਦੇ ਆ ਨਾ। ਮੰਮੀ ਕਿੱਥੇ ਆਪਣਾ ਦਾਤ?
ਪਿਆ ਆ।
ਉਹ ਮੈਨੂੰ ਕੱਟਣਾ ਹੀ ਨਹੀਂ ਆਉਂਦਾ ਹੁਣ। ਪਹਿਲਾਂ, ਹੁਣ ਮੇਰੇ ਕੋਲ ਵਿਆਹ ਨਹੀਂ ਹੁੰਦਾ, ਇੰਜ ਕਰਕੇ ਇਸ ਤਰ੍ਹਾਂ ਕਰਕੇ ਨਹੀਂ ਹੁੰਦਾ।
ਹਾਂ, ਪ੍ਰੋਬਲਮ ਹੋ ਜਾਂਦੀ ਹੈ।
ਮੈਂ ਖਲੋਤੀ ਖਲੋਤੀ ਕੰਮ ਕਰਦੀ।
ਸਹੀ ਗੱਲ ਹੈ। ਕੀ ਕਰਨਾ ਕਰਦ ਦੇ ਨਾਲ?
ਦੌੜ ਭੱਜਦੀ ਤੇ ਬੜੀ ਹੈ ਨਾ, ਇਹਨੂੰ ਘਰ ਰੱਖ ਕੇ ਫੇਰ ਜਾਊਂਗੀ।
ਆ ਪਾਓ ਨਾ, ਆ ਨਾ ਨਾ
ਦੇ ਦੀ ਚਾਹੀਦੀ ਕਰਦਾ ਆਪਾਂ ਨੂੰ।
ਤੇ ਕਰ ਰਹੇ ਨੇ ਸਾਗ।
ਆ ਲਾ ਦੋ ਨਾ, ਆਵੇ ਪੱਕਾ ਜਿਹਾ ਲਾ ਦੋ ਨਾ।
ਦੇਖੋ ਨਾਨੀ ਨੇ ਕਿੰਨਾ ਸਾਰਾ ਕਰ ਲਿਆ। ਬਾਥੂ ਵਾਲੀ ਰੋਟੀ ਬੜੀ ਸਵਾਦ ਲੱਗਦੀ ਤੁਸੀਂ।
ਬਾਥੂ ਵਾਲੀ ਰੋਟੀ ਤੇ ਮੇਥੀ ਵਾਲੀ,
ਮੇਥੀ ਵਾਲੀ, ਬਾਥੂ ਵਾਲੀ ਹੈ ਨਾ।
ਪਾਲਕ ਨਹੀਂ, ਪਾਲਕ ਵਾਲੀ ਨਹੀਂ ਬਣਾਉਣ ਨੂੰ ਤੇ ਚਲੋ ਪਾਲਕ ਵਾਲੀ ਰੋਟੀ ਬਣਾ ਸਕਦੇ ਹਾਂ ਆਪਾਂ।
ਪਾਲਕ ਦੀ ਨਹੀਂ, ਪਾਲਕ ਦੀ ਨਹੀਂ, ਹਾਂ ਹਾਂ, ਆਟੇ 'ਚ ਮੈਸ਼ ਕਰ ਲੋ, ਆਟਾ ਗੁੰਨ ਲੋ।
ਬਣਾਉਣਾ ਤੇ ਕੀ ਹੈ, ਬਣਾ ਲਈਦਾ।
ਹਾਂ
ਹੈਂ, ਇਹ ਕੋਈ ਨਾ ਕੋਈ ਦੇ ਦੇ, ਕੋਈ ਚੁੰਨੀ ਹੈਗੀ
ਮਾਸੀ ਆ ਨਾ ਪਾਓ ਨਾ।
ਹਾਂਜੀ ਮਾਸੀ, ਚੁੰਨੀ।
ਮਾੜੀ ਜਿਹੀ ਕੋਈ ਦੇ ਦੇ, ਫਿਰ ਮੈਂ ਵਾਪਸ ਲਈ ਆਵਾਂਗੀ, ਬੰਨ ਕੇ ਲੈ ਜਾਵਾਂ ਮੈਂ ਜਾਵਾਂ ਤੇ।
ਹਾਂਜੀ ਹਾਂਜੀ, ਲੱਗੀ ਕੋਈ ਨਾ ਮਾਸੀ। ਆਪਣਾ ਫੋਨ ਕਿੱਥੇ ਗਿਆ?
ਜਨਾਨੀਆਂ ਧਰਦੀਆਂ ਤੇ ਨਹੀਂ ਆ, ਵੇਖਦੀਆਂ ਤੇ ਹੈ ਨਹੀਂ।
ਆਪਣਾ ਫੋਨ ਦੱਬ ਕੇ ਦੇ।
ਆਹੋ, ਇਹ ਤੇ ਹੈ ਹੀ ਆ। ਇੱਕ ਇੱਥੇ ਜਿਹੜੀ ਮਧੂ ਵਰਗੀ ਬੈਠੀ ਹੁੰਦੀ।
ਚੌਥੀ ਬਿੰਦੀ ਤੇ ਇਹਨੇ ਫਿਰਨ ਤੇ ਇਹ ਨਹੀਂ ਆਪ ਨੂੰ ਆਉਂਦੀ।
ਮੇਰੇ ਵਲੌਗ ਤੇ ਸਾਰੀ ਗੱਲ ਰਿਕਾਰਡ ਹੋ ਜਾਂਦੀ
ਹਾਂ।
ਆਹੋ।
ਹੈ।
ਪਰ ਪੰਖ ਹੋਣੇ ਚਾਹੀਦੇ ਸੀ।
ਮੇਰੇ ਵਲੌਗ ਤੇ ਸਾਰੀ
ਕਿੱਥੇ ਉੱਡ ਜਾਂਦੇ।
ਪੰਖ ਹੁੰਦੇ, ਪੰਖਾਂ ਤੇ ਬੱਚੇ ਬਿਠਾਉਂਦੀ, ਬੈਗ ਰੱਖਦੀ ਤੇ ਕਹਿੰਦੀ
ਹਾਏ ਹਾਏ ਹਾਏ,
ਹਾਂ
ਆਹੋ।
ਚੀ
ਹਾਂ
ਪੰਖ ਪੰਖ
ਚੀ
ਹਾਂ।
ਪੰਖ ਤੇ ਥੱਕ ਜਾਂਦੇ।
ਆਹੋ ਆਹੋ।
ਕਰਦੀ, ਸਾਨੂੰ ਗੇਟ ਖੋਲ।
ਜੀ ਆ
ਇੱਕ ਹੀ ਉਡਾਨ ਚ।
ਐਡੇ ਵੱਡੇ ਵੱਡੇ ਹੁੰਦੇ ਹੈ।
ਸੀਗੇ ਪਹਿਲਾਂ ਹੁੰਦੀਆਂ ਸੀ, ਕਹਿੰਦੇ ਇੱਕ ਜ਼ਮਾਨਾ ਸੀਗਾ ਵੀ ਪੰਖ ਨਹੀਂ ਹੋਣੇ ਚਾਹੀਦੇ।
ਜਿੱਥੇ ਕਿਸੇ ਨੇ ਰਾਹ 'ਚ ਚਾਹ ਚ ਪਾਈ ਹੁੰਦੀ, ਉੱਥੇ ਬਹਿ ਕੇ ਖਵਾ ਦਿੰਦੇ।
ਪਹਿਲਾਂ
ਹਾਂ,
ਕਾਲੇ ਵਾਲਾ ਫੋਨ ਮੇਰੇ ਕੋਲ।
ਪੰਖ ਸੀਗੇ।
ਨਹੀਂ ਮੇਰਾ ਭਰਾਵਾ ਫੋਨ ਨਾ ਖਰਾਬ ਕਰ ਦਿਓ।
ਨਹੀਂ ਨਾ, ਕਈ ਵਾਰੀ ਨਾ ਘੁੱਗੀਆਂ ਘੱਗੀਆਂ ਜਾਂਦੀਆਂ, ਬੜੀਆਂ ਸੋਹਣੀਆਂ ਲੱਗਦੀਆਂ।
ਨਹੀਂ, ਆਪਾਂ ਕੁਝ ਦੇਖਦੇ ਆ।
ਮੈਂ ਕਹਿੰਦੀ ਕਿੱਡੀਆਂ ਸੋਹਣੀਆਂ, ਮੈਂ ਉਹਨਾਂ ਨੂੰ ਕਹਿੰਦੀ ਵੀ ਥੋੜੀਆਂ ਥੋੜੀਆਂ ਉੱਡਦੀਆਂ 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 ਸਾਹ ਲੈਂਦੀਆਂ ਜੇ ਬਾਹਰ ਦੇ ਮੁਲਕ 'ਚ ਜਾਓ।
ਫਿਰ ਮੈਂ ਕਿਤੇ ਬਿਠਾਣਾ ਸੀ ਇਹਨਾਂ ਨੂੰ ਖੇਤਾਂ 'ਚ, ਪਾਣੀ ਪੂਣੀ ਪਿਆ ਕੇ ਫਿਰ ਅੱਗੇ ਲੈ ਜਾਣੇ ਸੀ।
ਫੇਰ ਲੈ ਜਾਂਦੀ ਹੈ ਨਾ ਪਰਾਂ ਤੇ ਬਿਠਾ ਕੇ।
ਕਿਸੇ ਨੇ ਆਟਾ ਕਿਸੇ ਨੇ ਉਹ ਖਿਲਾਰਿਆ ਹੁੰਦਾ ਬਾਜਰਾ, ਉੱਥੇ ਚੁਗਾਉਂਦੀ ਚੁਗਾਉਂਦੀ।
ਹਾਂ,
ਚਗਾ ਦਿੰਦੀ।
ਬਸ। ਆਹ ਕਿੰਨੇ ਪਾਈ ਇਹਦੇ ਚ ਮੂੰਗਫਲੀ ਦਾ ਚਟਣੀ
ਜੋ ਮੈਂ ਵੌਇਸ ਓਵਰ ਕਿਤੇ ਕਿਤੇ ਕਰ ਦਾਂਗੀ।
ਬਣਾਤੀ।
ਬਣ ਗਈ?
ਹੂੰ।
ਚਲੋ ਓਕੇ,
ਆਪਣਾ ਕੰਮ ਤੇ ਜਾ, ਆਪਣੇ ਬੋਲਣ ਦੀ ਸ਼ਕਤੀ ਨਹੀਂ ਤੇ ਨਾ ਮੈਂ ਬੋਲਣਾ। ਆਪਣੇ ਕੰਮ ਕਰਕੇ ਜਾ ਬਸ, ਇੰਨਾ ਬਹੁਤਾ ਤੇ ਨਾ ਮੈਂ ਬੋਲਣਾ ਨਾ ਮੇਰੇ ਚ।
ਚਲੋ।
ਕੀ?
ਤੇ ਲਗਾ ਰਹੀ ਹਾਂ ਮੈਂ ਸਾਗ ਨੂੰ ਤੜਕਾ, ਤੇ ਸਾਗ ਦੇਖੋ ਆਪਣਾ ਗਿਆ ਬਣ। ਆ ਦੇਖੋ ਸਾਗ ਗਿਆ ਬਣ, ਤੇ ਹੁਣ ਮੈਂ ਸਾਗ ਨੂੰ ਲਾਉਣ ਦੀ ਆ ਤੜਕਾ। ਤੇ ਇੱਥੇ ਭਾਬੀ ਕੱਟ ਰਹੀ ਹੈ, ਕੱਟ ਰਹੀ ਨਹੀਂ ਵੀ ਉਹ, ਹਾਂ, ਮੱਕੀ ਦਾ ਆਟਾ ਗੁੰਨਣ ਦੀ ਤਿਆਰੀ ਕਰਦੇ ਪਏ ਆ।
ਕੱਟ। ਮੱਕੀ ਦਾ ਆਟਾ ਗੁੰਨਦੇ ਪਏ।
ਤੇ ਅੱਜ ਬਣੇਗੀ ਮੱਕੀ ਦੀ ਰੋਟੀ, ਮੰਮੀ ਬਣਾਉਣਗੇ ਮੱਕੀ ਦੀ ਰੋਟੀ,
ਨਾਨੀ ਬਣਾਉਣਗੇ।
ਹਾਂ, ਬਣਾਵਾਂਗੇ।
ਤੇ ਮੈਂ ਸਾਗ ਨੂੰ ਤੜਕਾ ਲਗਾ ਕੇ ਮੈਂ ਫ੍ਰੀ ਹੋ ਜਾਣਾ, ਇਧਰੋਂ ਭਾਬੀ ਨੇ ਛਾਣ ਦੇਣਾ ਆਟਾ। ਅੱਜ ਅਸੀਂ ਤਿੰਨੋਂ ਜਾਣੀਆਂ ਰਸੋਈ 'ਚ ਕੰਮ ਕਰਨ ਦੀਆਂ ਨੇ। ਹੈਂ, ਸਾਗ ਇੰਨਾ ਜ਼ਿਆਦਾ ਸਾਗ ਦਾ ਕੰਮ ਹੈ ਕਿ ਤਿੰਨਾਂ ਜਾਣੀਆਂ ਨੂੰ ਵੜਨਾ ਪੈ ਗਿਆ ਰਸੋਈ ਵਿੱਚ। ਮੈਂ ਇਧਰੋਂ ਤੜਕਾ ਲਾ ਦੇਣਾ, ਉਧਰੋਂ ਆਟਾ ਗੁੰਨਿਆ ਜਾਣਾ।
ਵੇਖੋ, ਇੱਧਰ ਮੰਮਾ ਹੈ, ਰਸੋਈ ਦੇ ਬਾਹਰ ਮੰਮਾ ਹੈ, ਅੰਦਰ ਮੰਮਾ।
ਮੰਮੀ ਨੇ ਫਟਾਫਟ। ਲੋ ਜੀ, ਆਪਾਂ ਪਾਤੇ ਟਮਾਟਰ, ਵਧੀਆ ਜਿਹਾ ਤੜਕਾ ਲਾਉਣਾ।
ਵੈਸੇ ਸਾਗ ਬਣਿਆ ਬਹੁਤ ਸੋਹਣਾ ਹੈ ਨਾ, ਐਨ ਮਲਾਈ ਵਰਗਾ ਹੁੰਦਾ ਹੈ ਨਾ।
ਸਹੀ ਗੱਲ ਨਹੀਂ, ਵਧੀਆ ਬਣਿਆ ਸਾਗ, ਬਹੁਤ ਵਧੀਆ।
ਇਹਦੀ ਸੁੰਦਰਤਾ ਹੀ ਬਹੁਤ ਅੱਛੀ ਹੈ, ਖਾਣ 'ਚ ਵੀ ਬਹੁਤ ਸਵਾਦ ਹੈ।
ਮੈਂ ਨਾ ਕੱਲ ਦਿੱਲੀ ਨਾ ਆਹ ਸਾਗ ਥੋੜਾ ਵੱਧ ਹੀ ਬਣਾਇਆ, ਮੈਂ ਲੈ ਕੇ ਵੀ ਜਾਣਾ, ਡੋਲੂ ਵਿੱਚ ਪਾ ਕੇ ਲੈ ਜਾਣਾ, ਕਿਉਂਕਿ ਮੈਂ ਲੇਟ ਪਹੁੰਚਾਂਗੀ, ਮੈਂ ਲੇਟ ਪਹੁੰਚਣਾ ਘਰ, ਤੇ ਫਿਰ ਨਾ ਮਨ ਨਹੀਂ ਕਰਦਾ ਦਾਲ ਸਬਜ਼ੀ ਬਣਾਉਣ ਨੂੰ।
ਡੋਲੂ ਆਏ ਔਰ ਰਿਹਾ ਡੋਲੂ।
ਇਸ ਕਰਕੇ ਫਿਰ ਮੈਂ ਸਾਗ ਨਾ ਤੜਕ ਲਾਂਗੀ ਤੇ ਰੋਟੀ ਖਾ ਲਾਂਗੇ ਆਪਾਂ, ਹਨਾ। ਕੱਲ ਸੰਡੇ ਆ ਤੇ ਮੈਂ ਸੰਡੇ ਨੂੰ ਚਲੇ ਜਾਣਾ ਕੱਲ। ਸਾਗ 'ਚ ਮਿਰਚਾਂ ਪਾਤੀਆਂ ਸੀ ਮੈਂ, ਅਦਰਕ ਵੀ ਪਾਇਆ, ਲਸਣ ਵੀ ਪਾਇਆ, ਤੇ ਹੁਣ ਮੈਂ ਲਸਣ ਥੋੜਾ ਪਾਇਆ ਤੜਕੇ ਵਿੱਚ।
ਕੜਛੀ ਵੱਡੀ ਲੈ ਲਾ।
ਨਹੀਂ, ਆਹ ਠੀਕ ਆ, ਆਹ ਵੱਡੀ ਕੜਛੀ ਆ ਰਹੀ ਨਾ।
ਉਹ ਵੀ ਉੱਪਰ ਪਈ ਵੱਡੀ ਕੜਛੀ, ਕਿਤੇ ਹੱਥ ਨੂੰ ਨਾ ਲੱਗ ਜਾਏ ਨਾ।
ਉਹ ਢੱਕਣ ਨਾ ਡਿੱਗ ਜੇ ਕੁੱਕਰ ਦਾ।
ਨਹੀਂ ਲੱਗਦਾ, ਮੈਂ ਧਿਆਨ ਨਾਲ ਕਰ ਰਹੀ ਹਾਂ।
ਮੰਮੀ ਆਟਾ ਗੁੰਨਦੀ ਪਈ ਆ ਮੱਕੀ ਵਾਲਾ, ਤੇ ਕੋਸੇ ਜਿਹੇ ਪਾਣੀ ਨਾਲ ਗੁੰਨੀ ਦਾ ਹੁੰਦਾ ਨਾ ਆਟਾ, ਫਿਰ ਵਧੀਆ ਗੁੰਨਿਆ ਜਾਂਦਾ। ਸਰਦੀਆਂ ਵਿੱਚ ਨਾ ਕੋਸੇ ਪਾਣੀ ਨਾਲ ਗੁੰਨੋ ਤੇ ਵਧੀਆ ਗੁੰਨਿਆ ਜਾਂਦਾ। ਗਰਮੀ 'ਚ ਤੇ ਚਲੋ ਇੰਨੀ ਲੋੜ ਵੀ ਨਹੀਂ ਪੈਂਦੀ। ਤੇ ਹੁਣ ਮੰਮੀ ਬਣਾਉਣਗੇ ਗੋਲ ਗੋਲ ਸੋਹਣੀਆਂ ਸੋਹਣੀਆਂ ਰੋਟੀਆਂ ਤੇ ਸਾਰੇ ਬੱਚੇ ਬੈਠ ਕੇ ਖਾਣਗੇ ਮੰਮੀ ਦੇ। ਇੱਥੇ ਆਲਾ ਹਨੀ ਦਿਖਾ ਸਾਗ।
ਖਲੋ ਜਾ, ਖਲੋ ਜਾ, ਖਲੋ।
ਭਾਬੀ, ਉਹ ਦੇਸੀ ਘਿਓ ਵੀ ਲਿਆਵਾਂ ਥੋੜਾ?
ਲੈ ਮਾਂ। ਹਾਂਜੀ, ਦੇਣੀ ਉਹਦੀ ਰਹਿ ਗਈ ਸੀ।
ਉਹ ਤੁਹਾਡੇ ਨਹੀਂ ਨਾ ਉਹ।
ਕੋਈ
ਸਟੈਂਡ ਜਿਹਾ ਹੈ ਨਾ ਜਿਹੜਾ ਸਾਡਾ, ਔਰ ਨਾਲ ਤੇ ਨਾਨੀ ਉਹ ਵੀ ਹੈ ਬਟਨ।
ਨਹੀਂ, ਉਹ ਗੋਲ ਆ ਜਾਂਦਾ ਨਾ ਲਾਲ ਲਾਲ ਰੰਗ ਵਾਲਾ ਤੇ ਸਾਡੇ ਉਹ।
ਰਿਮੋਟ ਜਿਹਾ। ਔਰ ਨਾਲ ਬੰਦ ਵੀ ਹੋ ਜਾਂਦਾ, ਚੱਲ ਵੀ ਜਾਂਦਾ। ਚਲੋ ਫਿਰ ਹੋ ਗਈ।
ਦੇਸੀ ਘਿਓ ਸਾਰੇ ਸਾਗ ਵਿੱਚ ਮਿਕਸ ਹੋ ਜਾਊਗਾ ਨਾ।
ਆਹ।
ਚਲ,
ਆਹ ਇੱਕ ਪਕੌੜਾ ਹੋਰ ਲਿਆਂਦੀ।
ਹੁਣ ਆਪਾਂ ਇਹਨੂੰ ਥੋੜੀ ਦੇਰ ਢੱਕ ਦਿੰਦੇ।
ਨਾਨੀ, ਰੋਟੀ ਦਿਖਾਇਓ। ਆਹਾ।
ਅੱਜ ਗੋਪੂ ਕੋਲ ਰੋਟੀਆਂ ਖਾਣਗੇ ਹਨੀ ਹੁਣ, ਨਹੀਂ ਤਾਂ ਆਪਣੇ ਮੰਮਾ ਦੇ ਹੱਥਾਂ ਦੀ ਵਿੰਗੀਆਂ ਟੇਢੀਆਂ ਖਾਂਦੇ।
ਔਰ ਕੀ? ਉਹ ਵੀ ਮੱਕੀ ਦੀ ਰੋਟੀਆਂ ਵਿੰਗੀਆਂ ਟੇਢੀਆਂ ਜਿਹੀਆਂ ਬਣ ਜਾਂਦੀਆਂ ਮੰਮਾ ਤੋਂ।
ਮੈਂ ਤਾਂ ਕਹਿੰਦੀ ਹਾਂ। ਹੁਣ ਮੈਂ ਕੀ ਕਰਾਂ?
ਦੇਖੋ, ਸਾਡੀ ਨਾਨੀ ਨਾ ਮੱਕੀ ਦੀ ਰੋਟੀਆਂ ਬਣਾਉਣ ਚ ਜੀਨੀਅਸ ਹੈ, ਜੀਨੀਅਸ।
ਆਪਾਂ ਵੱਡੇ ਗੈਸ ਤੇ ਨਾ ਸਬਜ਼ੀ ਸਾਗ ਧਰੀਏ।
ਓ ਵਾਓ, ਦੇਖੋ, ਸਾਡੇ ਕੋਲ ਤਾਂ ਕਦੇ ਏਦਾਂ ਰੋਟੀ ਬਣੇ ਵੀ ਨਾ।
ਮਮਾ, ਮੈਂ ਵੀ ਬਣਾ ਰਹੀ ਹਾਂ, ਵੇਖੋ।
ਹਨੀ ਦੀ ਵੀ ਦਿਖਾ ਦੋ ਨਾ, ਹਨੀ ਵੀ ਬਣਾ ਰਹੀ ਹੈ।
ਲੋ ਜੀ ਲੋ, ਕਿੰਨੀ ਪਿਆਰੀ, ਕਿੰਨੀ ਵਧੀਆ ਰੋਟੀ ਹੱਥਾਂ ਦੇ ਨਾਲ ਏਦਾਂ ਗੋਲ। ਸਾਡੇ ਵਰਗੇ ਨਾ ਵੇਲਣੇ ਨਾਲ ਵੇਲਦੇ ਆ ਪੰਨੀਆਂ ਰੱਖ ਰੱਖ ਕੇ। ਲੋ ਜੀ, ਮੰਮੀ ਨੇ ਲਾਇਆ ਹੋਇਆ ਢੇਰ ਰੋਟੀਆਂ ਦਾ। ਹਨੀ ਆਪਣੀ ਨਾਨੀ ਦੀ ਰੀਸ ਕਰ ਰਹੀ ਹੈ। ਦੇਖੋ, ਹਨੀ ਬਣਾ ਰਹੀ ਹੈ ਮੱਕੀ ਦੀ ਰੋਟੀ। ਹਨੀ, ਕਿਹਨੂੰ ਖਵਾਉਣੀ ਆ?
ਫਟ ਗਈ। ਉਹ ਸੌਰੀ। ਨਹੀਂ ਬਣੀ ਨਹੀਂ।
ਸਾਰੇ ਬੱਚੇ ਰੋਟੀ ਖਾਣਦੇ ਆ।
बहुत ही खतरनाक है। अभी तक हमें ये भी पता नहीं चला है कि अदिति के खिलाफ क्या इन्वेस्टिगेट कर रहे हैं
ਹਨੀ, ਸਾਗ ਕਿੰਨਾ ਕੁ ਟੇਸਟੀ ਬਣਿਆ?
ਬਹੁਤ ਟੇਸਟੀ।
और अमरेंद्र भी उसकी रिपोर्ट हमारे साथ कोई शेयर नहीं कर रहा।
ਬਹੁਤ।
सर, अमरेंद्र की भी इंक्वायरी कर रहे हैं।
ਰੋਟੀ ਆਵੇ ਹੋਰ?
अगर वो कुछ भी छुपा रहा है तो बहुत जल्द हमारे सामने होगा।
ਹੈਂ? ਹਾਏ ਫਤਿਹ, ਵਧੀਆ?
इस केस को हम बिल्कुल लाइटली नहीं ले सकते हैं। अदिति इतने समय से गायब है, कुछ भी हो सकता है उसके साथ।
ਮੂਨ ਘੈਂਟ?
ਵਧੀਆ।
मुझे लग रहा है वो किसी बड़ी मुसीबत में है, नहीं तो उसको अब तक
ਤੂੰ ਦੱਸ ਬਾਈ।
ਵਧੀਆ।
आ जाना चाहिए था।
ਵਧੀਆ ਆਇਆ?
अपना अच्छे
ਮਜ਼ਾ ਆ ਗਿਆ ਰੋਟੀ ਖਾ ਕੇ।
ਮਜ਼ਾ ਆ ਗਿਆ।
ਬਹੁਤ ਅੱਛੀ ਰੋਟੀ ਵੀ ਹੈ, ਸਾਗ ਵੀ ਹੈ।
ਓ ਵਾਓ, ਹੋਰ ਲਿਆ ਦਈਏ ਸਾਗ?
ਸਾਗ ਤਾਂ ਚਾਹੀਦਾ ਹੀ ਆ।
ਓਕੇ।
बताओ एक बार, ताकि ये पता चल सके कि अदिति का ब्लड ग्रुप क्या है। और हमें अदिति की डीएनए प्रॉफाइलिंग लेनी चाहिए। ओके।
ਆਹ ਵਾਲਾ ਸੀ, ਮੈਂ ਮੈਨੂੰ ਪਤਾ ਨਹੀਂ ਸੀ ਇੰਨਾ।
ਆ ਨਾ ਅਗਲੇ ਦਿਨ ਦੀ ਕਲਿੱਪ ਮੈਂ ਨਾਲ ਜੋੜਤੀ ਸੀ, ਜਦੋਂ ਮੈਂ ਆਪਣੇ ਘਰ ਵਾਸਤੇ ਵੀ ਦਿੱਲੀ ਆਉਣ ਵਾਸਤੇ ਤਿਆਰ ਹੋ ਗਈ ਸੀਗੀ। ਬੱਚੇ ਵੀ ਤਿਆਰ ਤਿਉਰ ਕਰ ਲਏ ਸੀ ਅਤੇ ਭਾਬੀ ਨੇ ਸਾਨੂੰ ਚਾਹ ਪਾਣੀ ਪਿਆ ਦਿੱਤਾ ਸੀਗਾ। ਅਤੇ ਇੱਥੇ 7 ਵਜੇ ਦਾ ਟਾਈਮ ਸੀ। ਚਾਹ ਪਾਣੀ ਪੀਂਦੇ, ਤਿਆਰ ਤਿਉਰ ਹੁੰਦੇ ਸਾਨੂੰ ਕਾਫੀ ਟਾਈਮ ਹੋ ਹੀ ਗਿਆ ਸੀ, ਵੀ ਮਤਲਬ 8 ਵਜੇ ਮੈਂ ਘਰੋਂ ਤੁਰ ਪਈ ਸੀਗੀ। 8:30 ਆਪਾਂ ਨੂੰ ਬੱਸ ਵੀ ਮਿਲ ਗਈ ਸੀ, ਨੇੜੇ ਹੀ ਆਪਾਂ ਨੂੰ ਬੱਸ ਮਿਲਦੀ ਆ। ਅਤੇ ਬਹੁਤ ਹੀ ਜ਼ਿਆਦਾ ਮਨ ਉਦਾਸ ਜਿਹਾ ਸੀ, ਪਰ ਫਿਰ ਵੀ ਆਪਣੇ ਘਰ 'ਤੇ ਆਉਣਾ ਹੀ ਹੁੰਦਾ ਬੰਦੇ ਨੇ, ਹੈ ਨਾ। ਅਤੇ ਸਵੇਰੇ ਸਵੇਰੇ ਭਾਬੀ ਹੁਣਾਂ ਦੀ ਵੀਡੀਓ ਦੀ ਮੈਂ ਇੱਕ ਕਲਿੱਪ ਵੀ ਬਣਵਾ ਦਿੱਤੀ ਸੀਗੀ ਇੱਥੇ ਬੈਠੀ ਬੈਠੀ ਨੇ। ਅਤੇ ਉਸ ਤੋਂ ਬਾਅਦ ਭੈਣ ਭਰਾਵਾਂ ਨਾਲ ਮੈਂ ਸਾਰੀ ਫੋਟੋਆਂ ਵਗੈਰਾ ਖਿੱਚੀਆਂ ਬੱਚਿਆਂ ਦੇ ਨਾਲ ਜਾਣ ਵਕਤ। ਅਤੇ ਬਹੁਤ ਹੀ ਦਿਲ ਜਿਹਾ ਉਦਾਸ ਸੀ, ਪਰ ਫਿਰ ਵੀ ਆਪਾਂ ਨੂੰ ਆਉਣਾ ਤਾਂ ਪੈਣਾ ਹੀ ਸੀ। ਇਸੇ ਨਾਲ ਕਰਦੀ ਆਪਣੇ ਵਲੋਗ ਦਾ।